ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star A G news channel Amar ਬਾਈ ਦੇ ਨਾਲ। ਕੋਟ ਖਾਲਸਾ ਇਲਾਕੇ ਦੇ ਵਿੱਚ ਇੱਕ ਟਰੈਕਟਰ ਘੁੰਮ ਰਿਹਾ ਹੈ ਜਿਸ ਦੇ ਆਲੇ ਦੁਆਲੇ ਕਾਫੀ ਹਥਿਆਰ ਦੇਖਣ ਨੂੰ ਮਿਲ ਰਹੇ ਹਨ। ਨਜ਼ਦੀਕ ਜਾ ਕੇ ਦੇਖਦੇ ਹਾਂ ਹਥਿਆਰ ਅਸਲੀ ਹਨ ਜਾਂ ਫਿਰ ਨਕਲੀ, ਗੱਲ ਵੀ ਕਰਦੇ ਹਾਂ। ਪਰ ਜੇ ਦੇਖਿਆ ਜਾਵੇ ਤਾਂ ਹਥਿਆਰ ਨਕਲੀ ਹਨ, ਸਿਰਫ ਟਰੈਕਟਰ ਨੂੰ ਮੋਡੀਫਾਈ ਕਰਵਾਇਆ ਹੋਇਆ ਹੈ ਤੇ ਤੁਸੀਂ ਦੇਖ ਸਕਦੇ ਹੋ ਸਿਰ ਦੇ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਵੀ ਲਗਾਈ ਹੋਈ ਹੈ। ਬਹੁਤ ਹੀ ਸੋਹਣਾ ਮੋਡੀਫਾਈ ਕੀਤਾ ਹੋਇਆ ਹੈ ਟਰੈਕਟਰ ਨੂੰ। ਗੱਲ ਕਰਦੇ ਹਾਂ ਟਰੈਕਟਰ ਤੇ ਬੈਠੇ ਮੁੰਡਿਆਂ ਦੇ ਨਾਲ, ਕਿੰਨਾ ਖਰਚਾ ਟਰੈਕਟਰ ਤੇ ਆ ਗਿਆ ਹੈ ਤੇ ਗੱਲ ਕਰਦੇ ਹਾਂ। ਤੁਸੀਂ ਆਪਣੇ ਟਰੈਕਟਰ ਨੂੰ ਮੋਡੀਫਾਈ ਕਰਵਾਇਆ ਵਾ, ਕਾਫੀ ਸੋਹਣਾ ਜਿਹੜਾ ਕਿ ਸਜਾਇਆ ਹੋਇਆ ਵਾ ਤੇ ਸਿਰ ਦੇ ਉੱਪਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਵੀ ਲਗਾਈ ਹੋਈ ਆ, ਉਸ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਦਾ ਮੇਲਾ ਆਇਆ ਵਾ, ਵਧੀਆ ਵਧੀਆ ਸਾਰੇ ਜਣੇ ਵੇਖਣ।
ਸੱਤ ਅੱਠ ਲੱਖ ਦਾ ਟਰੈਕਟਰ ਹੈ ਤੇ ਸੱਤ ਲੱਖ ਰੁਪਈਆ ਉੱਤੇ ਲਾਤਾ ਜੀ। ਹਾਂਜੀ, ਇਹ ਸਾਰੀ ਮੋਡੀਫਿਕੇਸ਼ਨ ਉਹ ਵੀਰ ਰਈਏ ਕੀਤੀ ਹੈ, ਰਈਏ ਤੋਂ ਭਰਾ ਆਪਣਾ ਤੇ ਲਾਇਆ ਪੈਸਾ। ਅਸੀਂ ਸ਼ੌਂਕ ਨਾਲ ਮਾਂ ਪਿਓ ਦੇ ਸਿਰ ਤੇ, ਬਸ ਉਹਨਾਂ ਦੀ ਸ਼ਹਿ ਵੀ ਬਸ ਮੁੰਡੇ ਮਾੜੇ ਕੰਮ 'ਚ ਨਾ ਪੈਣ, ਬਸ ਇਹੋ ਸ਼ੌਂਕ ਰੱਖਿਆ ਟਰੈਕਟਰ ਦਾ ਹੀ।
ਇਹੋ ਸ਼ੌਂਕ ਰੱਖਿਆ ਮੋਡੀਫਿਕੇਸ਼ਨ ਦਾ ਗੱਡੀਆਂ ਦਾ।